ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਮੋਂਗਰੇ ਦੀ ਸਬਜ਼ੀ ਬਣਾਵਾਂਗੇ। ਜਿਹੜੇ ਉਹ ਮੂਲੀਆਂ ਜਦੋਂ ਪੱਕ ਜਾਂਦੀਆਂ ਨਾ, ਤਾਂ ਉੱਪਰ ਲੱਗਦੇ ਆ, ਉਹ ਬਹੁਤ ਸਵਾਦ ਬਣਦੀ ਹੈ ਸਬਜ਼ੀ, ਬੜੀ ਕਰਾਰੀ ਬਣਦੀ ਹੈ। ਤੇ ਇਹਦੇ 'ਚ ਜ਼ਿਆਦਾ ਕੋਈ ਚੀਜ਼ ਦੀ ਲੋੜ ਨਹੀਂ ਹੁੰਦੀ। ਮੈਂ ਤਾਂ ਪਿਆਜ਼, ਆਲੂ ਤੇ ਇਸ ਮੋਂਗਰੇ ਧੋ ਕੇ ਤੇ ਮੈਂ ਕੱਟ ਲਏ, ਥੋੜ੍ਹੇ ਥੋੜ੍ਹੇ ਇਹਨਾਂ ਨੂੰ ਕੁੱਟ ਲਵਾਂਗੀ। ਤੇ ਇਹ ਮੈਂ ਆਲੂ ਪਿਆਜ਼ ਕੱਟ ਕੇ, ਇਹ ਦੇਖੋ, ਤੇਲ ਪਾਇਆ ਤੇ ਵਿੱਚ ਮੈਂ ਇਕੱਠੀ ਇਹ ਦੋਨੋਂ ਚੀਜ਼ਾਂ ਪਾ ਦਿੱਤੀਆਂ, ਠੀਕ ਹੈ। ਤੇ ਬੇਸਿਕ ਮਸਾਲੇ ਬਸ ਨਮਕ, ਮਿਰਚ, ਹਲਦੀ, ਜ਼ਿਆਦਾ ਕੁਛ ਨਹੀਂ ਪਾਉਣਾ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੀ ਮੈਂ। ਇੰਨੀ ਦੇਰ ਜਿਹੜੇ ਮੋਂਗਰੇ ਕੱਟੇ ਹੋਏ ਆ, ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਹਲਕੇ ਜਿਹੇ ਕੁੱਟ ਲਵਾਂਗੀ। ਇਹ ਜ਼ਿਆਦਾ ਅੱਛੇ ਬਣਦੇ ਆ, ਗਲ ਵੀ ਜਲਦੀ ਜਾਂਦੇ ਆ। ਤੇ ਇਹਨਾਂ ਨੂੰ ਕੁੱਟ ਕੇ ਆਪਾਂ ਫਿਰ ਅੱਗੇ। ਸਾਡੇ ਪਿਆਜ਼ ਤੇ ਆਲੂ ਥੋੜ੍ਹੇ ਜਿਹੇ ਦੇਖੋ ਕਲਰ ਚੇਂਜ ਹੋ ਗਿਆ। ਇਹ ਥੋੜ੍ਹੇ ਫਰਾਈ ਜਿਹੇ ਹੋ ਜਾਂਦੇ ਨਾ, ਬਹੁਤ ਅੱਛੇ ਲੱਗਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜੇ ਮੈਂ ਕੱਟ ਕੇ ਥੋੜ੍ਹੇ ਹਲਕੇ ਹਲਕੇ ਇਹਨਾਂ ਨੂੰ ਕੁੱਟ ਲਿਆ ਸੀ ਹਮਾਮ ਦਸਤੇ ਛੋਟੇ ਵਿੱਚ, ਤੇ ਇਹ ਮੈਂ ਹੁਣ ਵਿੱਚ ਪਾ ਦਿਆਂਗੀ। ਥੋੜ੍ਹੀ ਦੇਰ ਆਪਾਂ ਇਹਨੂੰ ਵੀ ਫਰਾਈ ਕਰ ਲਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਇਹਨੂੰ ਭੁੰਨ ਲੈਂਦੇ ਹਾਂ ਆਪਾਂ, 2-3 ਮਿੰਟ ਭੁੰਨ ਲੈਂਦੇ ਹਾਂ, ਠੀਕ ਹੈ। ਇਹ ਦੇਖੋ, ਆਪਾਂ ਨੇ ਇਹਨੂੰ ਭੁੰਨ ਲਿਆ ਤੇ ਹੁਣ ਇਹਦੇ ਦੇਖੋ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਮਸਾਲੇ ਪਾਵਾਂਗੇ। ਪਹਿਲਾਂ ਮੈਂ ਪਾਵਾਂਗੀ ਧਨੀਆ ਪਾਊਡਰ। ਇਹਨੂੰ ਬਸ ਜਰਾ ਭੁੰਨ ਲਵਾਂਗੇ, ਇਹਦਾ ਥੋੜ੍ਹਾ ਫਲੇਵਰ ਅੱਛਾ ਆ ਜਾਂਦਾ। ਹੁਣ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ। ਤੁਸੀਂ ਚਾਹੋ ਤਾਂ ਹਰੀ ਵੀ ਪਾ ਸਕਦੇ ਹੋ, ਅੱਜ ਮੇਰੇ ਕੋਲ ਹਰੀ ਹੈ ਨਹੀਂ ਸੀ, ਵੈਸੇ ਤਾਂ ਮੈਂ ਲਾਲ ਘੱਟ ਹੀ ਯੂਜ਼ ਕਰਦੀ ਹਾਂ। ਹਲਕਾ ਜਿਹਾ ਗਰਮ ਮਸਾਲਾ, ਜਰਾ ਥੋੜ੍ਹੀ ਜਿਹੀ ਹਲਦੀ ਕਲਰ ਲਈ, ਤੇ ਸਵਾਦ ਮੁਤਾਬਕ ਆਪਣਾ ਨਮਕ।
ਬਸ ਇਹਨੂੰ ਆਪਾਂ ਨੇ ਹੁਣ ਬਿਲਕੁਲ ਸਲੋ ਅੱਗ ਤੇ ਰੱਖ ਦੇਣਾ। ਮੈਂ ਖੱਟੇ ਵਾਸਤੇ ਕੁਛ ਨਹੀਂ ਇਹਦੇ ਵਿੱਚ ਪਾਉਂਦੀ, ਕਿਉਂਕਿ ਇਹਦਾ ਕਰਾਰਾਪਨ ਹੀ ਅੱਛਾ ਲੱਗਦਾ। ਜੇ ਤੁਸੀਂ ਚਾਹੋ ਤਾਂ ਪਾ ਲਓ, ਪਰ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖਿਓ, ਕਰਾਰੇ ਕਰਾਰੇ ਬਹੁਤ ਸਵਾਦ ਬਣਦੇ ਆ। ਕਈ ਸਬਜ਼ੀਆਂ ਵਿੱਚ ਮੈਂ ਬਹੁਤੇ ਮਸਾਲੇ ਨਹੀਂ ਪਾਉਂਦੀ ਕਿ ਉਹ ਸਬਜ਼ੀਆਂ ਦਾ ਨਾ ਅਸਲੀ ਟੇਸਟ ਹੀ ਨਹੀਂ ਰਹਿੰਦਾ। ਉਹ ਹੋਟਲਾਂ ਵਰਗੀ ਉਹਦੇ ਵਿੱਚ ਟੇਸਟ ਆ ਜਾਂਦਾ, ਖੁਸ਼ਬੂ ਆ ਜਾਂਦੀ ਹੈ, ਤਿੱਖਾਪਨ ਜਿਹਾ। ਤੇ ਤੁਸੀਂ ਇਹ ਬਿਲਕੁਲ ਸਿੰਪਲ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਇਹਨੂੰ ਹੁਣ ਆਪਾਂ ਵਿੱਚ ਵਿੱਚ ਚਲਾਉਂਦੇ ਰਵਾਂਗੇ 5 ਮਿੰਟ ਵਾਸਤੇ। ਇਹਨੂੰ ਮੈਂ ਢੱਕ ਦਿੰਦੀ ਹਾਂ। ਲੱਗਣਗੇ 8-10 ਮਿੰਟ, ਕਿਉਂਕਿ ਇਹ ਥੋੜ੍ਹੇ ਜਿਹੇ ਹਾਰਡ ਹੁੰਦੇ ਆ ਨਾ ਜਿਹੜੇ ਮੋਂਗਰੇ ਆ। ਤੇ ਫਿਰ ਮੈਂ ਬਿਲਕੁਲ ਸਲੋ ਅੱਗ ਤੇ ਇਹਨੂੰ ਢੱਕ ਕੇ ਰੱਖ ਦਿੰਦੀ ਹਾਂ। ਫਿਰ ਆਪਾਂ ਵਿੱਚ ਵਿੱਚ ਦੇਖਦੇ ਰਵਾਂਗੇ ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਦੇਖੋ ਜੀ, ਸਾਡੇ ਆਲੂ ਬਿਲਕੁਲ ਹੋ ਗਏ ਸੌਫਟ। ਆਹ ਦੇਖੋ, ਟੁੱਟ ਰਹੇ ਆ। ਹੱਥ ਨਾਲ ਟੁੱਟ ਰਹੇ ਆ। ਤੇ ਇਹ ਬਸ ਸਾਡੀ ਸਬਜ਼ੀ ਹੋ ਗਈ ਤਿਆਰ। ਵੈਰੀ ਈਜ਼ੀ ਔਰ ਟੇਸਟੀ। ਇੱਕ ਵਾਰੀ ਜ਼ਰੂਰ ਇਹ ਬਣਾ ਕੇ ਦੇਖਿਓ। ਹਲਕਾ ਫੁਲਕਾ ਕੰਮ, ਨਾ ਜ਼ਿਆਦਾ ਖਿਲਾਰਾ ਨਾ। ਆਹ ਦੇਖੋ, ਕਿੰਨੀ ਅੱਛੀ ਬਣੀ ਹੈ ਸਬਜ਼ੀ। ਜ਼ਰੂਰ ਇੱਕ ਵਾਰੀ ਬਣਾਓ। ਤੇ ਠੀਕ ਹੈ ਜੀ, ਜਿਹੜੇ ਨਵੇਂ ਆ ਮੇਰੇ ਚੈਨਲ ਤੇ, ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਰੈਸਪੀ ਨਾਲ।